ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ ਕਣਕ ਦੇ ਆਟੇ ਤੋਂ ਜਲੇਬੀ। ਇਹ ਬਹੁਤ ਵਧੀਆ ਜਲੇਬੀ ਬਣ ਕੇ ਤਿਆਰ ਹੋਊਗੀ। ਕਈ ਵਾਰੀ ਕੀ ਹੁੰਦਾ, ਮੈਦਾ ਘਰ ਦੇ ਵਿੱਚ ਨਹੀਂ ਹੁੰਦਾ ਹਨਾ, ਤੇ ਆਪਾਂ ਬਿਲਕੁਲ ਬਾਜ਼ਾਰ ਵਰਗੀ ਜਿਹੜੀ ਜਲੇਬੀ ਹੈ ਕਣਕ ਦੇ ਆਟੇ ਤੋਂ ਤਿਆਰ ਕਰਾਂਗੇ। ਕਣਕ ਦਾ ਆਟਾ ਦੇਖੋ ਆਪਣਾ ਘਰ ਵਿੱਚ ਹਮੇਸ਼ਾ ਹੁੰਦਾ ਹੀ ਹੈ, ਇਸ ਕਰਕੇ ਆਪਾਂ ਜਦ ਦਿਲ ਕਰਿਆ ਮਿੱਠਾ ਖਾਣ ਦਾ ਉਦੋਂ ਝਟਪਟ ਜਲੇਬੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਹੀ ਕੁਰਕਰੀਆਂ ਤੇ ਰਸੀਲੀਆਂ ਜਲੇਬੀਆਂ ਬਣ ਕੇ ਤਿਆਰ ਹੋਣਗੀਆਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੱਧ ਤੋਂ ਵੱਧ ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ ਔਰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਇੱਥੇ ਦੇਖੋ ਆਪਾਂ ਨੇ ਇੱਕ ਕੌਲੀ ਕਣਕ ਦਾ ਆਟਾ ਲਿਆ ਏ। ਕਣਕ ਦਾ ਆਟਾ ਆਪਾਂ ਨੇ ਛਾਣ ਲਿਆ ਸੀਗਾ ਪਹਿਲਾਂ, ਇਹਨੂੰ ਆਪਾਂ ਇੱਕ ਡੋਂਗੇ ਵਿੱਚ ਕੱਢ ਲਵਾਂਗੇ। ਬਹੁਤ ਵਧੀਆ ਜਲੇਬੀ ਬਣ ਕੇ ਤਿਆਰ ਹੁੰਦੀ ਹੈ ਜੀ, ਤੁਸੀਂ ਜ਼ਰੂਰ ਇੱਦਾਂ ਟਰਾਈ ਕਰਕੇ ਦੇਖਿਓ। ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਪਾ ਲਵਾਂਗੇ ਘਿਓ ਔਰ ਇੱਕ ਪੁੜੀ ਪਾਵਾਂਗੇ ਆਪਾਂ ਇਨੋ ਦੀ। ਹੋਰ ਇਹਦੇ ਵਿੱਚ ਕੁਝ ਵੀ ਐਡ ਨਹੀਂ ਕਰਨਾ, ਜੋ ਵੀ ਪ੍ਰੋਸੈਸ ਹੋਊਗਾ ਇਨੋ ਨੇ ਕਰ ਦੇਣਾ ਹੈ। ਤੇ ਇੱਥੇ ਆਪਾਂ ਨੇ ਲੈਮਨ ਫਲੇਵਰ ਵਾਲਾ ਲਿਆ ਹੈ ਤੇ ਇਹੀ ਲਿਓ ਤੁਸੀਂ ਵੀ। ਇਹ ਆਪਾਂ ਪੁੜੀ ਇਹਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਨੇ ਜਿੰਨਾ ਆਪਾਂ ਆਟਾ ਲਿਆ ਏ ਓਨਾ ਹੀ ਆਪਾਂ ਪਾਣੀ ਲਵਾਂਗੇ। ਪਹਿਲਾਂ ਆਪਾਂ ਇਹਨਾਂ ਦੋਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਦੇਖੋ ਇੱਥੇ ਆਪਾਂ ਨੇ ਜਿਹੜੀ ਕੌਲੀ ਦੇ ਵਿੱਚ ਆਟਾ ਲਿਆ ਸੀ ਉਹਦੇ ਵਿੱਚ ਹੀ ਆਪਾਂ ਨੇ ਪਾਣੀ ਲੈ ਲਿਆ ਏ। ਪਾਣੀ ਨਾ ਆਪਾਂ ਹੁਣ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕਦਮ ਸਾਰਾ ਪਾਣੀ ਨਹੀਂ ਪਾਣਾ। ਤੁਸੀਂ ਇਹਦੇ ਲਈ ਕੋਈ ਵੀ ਕੌਲੀ ਜਾਂ ਕੱਪ ਸੈੱਟ ਕਰ ਲਿਓ, ਤੁਸੀਂ ਉਹਦੇ ਨਾਲ ਹੀ ਨਾਪ ਲੈਣਾ ਹੈ ਜੀ। ਬਿਲਕੁਲ ਪਰਫੈਕਟ ਜਲੇਬੀਆਂ ਬਣ ਕੇ ਤਿਆਰ ਹੋਣਗੀਆਂ। ਦੇਖੋ ਜੀ, ਪਹਿਲਾਂ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ, ਤੇ ਇੱਕਦਮ ਸਾਰਾ ਪਾਣੀ ਨਹੀਂ ਪਾਣਾ ਤਾਂ ਜੋ ਇਹਦੇ ਵਿੱਚ ਲਮਜ਼ ਨਾ ਬਣ ਜਾਣ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਆਪਾਂ ਇਹਦਾ ਘੋਲ ਤਿਆਰ ਕਰਾਂਗੇ। ਇੱਥੇ ਆਪਾਂ ਨੇ ਇੱਕ ਕੌਲੀ ਪੂਰੀ ਪਾਣੀ ਦੀ ਪਾ ਲਈ ਸੀ। ਹੁਣ ਨਾ ਦੇਖੋ ਆਟੇ ਨੂੰ ਫੈਂਟਣਾ ਬਹੁਤ ਜ਼ਿਆਦਾ ਜ਼ਰੂਰੀ ਆ। ਦੇਖੋ ਮੈਦੇ ਦੀਆਂ ਦੋ ਮੇਰੇ ਚੈਨਲ ਉੱਤੇ ਨਾ ਤੁਹਾਨੂੰ ਦੋ ਵੀਡੀਓਜ਼ ਮਿਲ ਜਾਣਗੀਆਂ। ਪਹਿਲਾਂ ਵੀ ਮੈਂ ਜਲੇਬੀਆਂ ਬਣਾਈਆਂ ਸੀ, ਉਹ ਮੈਂ ਮੈਦੇ ਤੋਂ ਤਿਆਰ ਕੀਤੀਆਂ ਸੀ। ਇਹ ਮੈਂ ਕਣਕ ਦੇ ਆਟੇ ਵਾਲੀਆਂ ਬਣਾ ਰਹੀ ਹਾਂ। ਦੇਖੋ ਮੈਦੇ ਨੂੰ ਇੰਨਾ ਜ਼ਿਆਦਾ ਫੈਂਟਣਾ ਨਹੀਂ ਪੈਂਦਾ, ਪਰ ਕਣਕ ਦੇ ਆਟੇ ਨੂੰ ਜ਼ਿਆਦਾ ਫੈਂਟਣਾ ਪੈਂਦਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਇੱਦਾਂ ਮਿਕਸ ਕਰ ਲਵਾਂਗੇ। ਫਿਰ ਤੁਹਾਨੂੰ ਮਿਲਦੇ ਹਾਂ ਜੀ ਇਸ ਤੋਂ ਬਾਅਦ। ਹਜੇ ਆਪਾਂ ਨੇ ਇਹਦੇ ਵਿੱਚ ਪਾਣੀ ਨਾ ਇੱਕ ਕੌਲੀ ਹੀ ਪਾਈ ਆ ਜਿੰਨਾ ਆਟਾ ਸੀ। ਉਸ ਤੋਂ ਬਾਅਦ ਅਗਰ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਪਾ ਲਵਾਂਗੇ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ 5 ਮਿੰਟ ਐਵੇਂ ਹੀ ਫੈਂਟ ਲਵਾਂਗੇ। ਦੇਖੋ ਜੀ, ਆਪਾਂ ਨੇ ਆਟੇ ਨੂੰ ਪੂਰੇ 5 ਮਿੰਟ ਫੈਂਟ ਲਿਆ ਏ। ਦੇਖੋ ਇਹ ਬਿਲਕੁਲ ਮੁਲਾਇਮ ਹੋ ਚੁੱਕਿਆ ਏ, ਇਹਦੇ ਵਿੱਚ ਕੋਈ ਵੀ ਹੁਣ ਲਮਜ਼ ਨਹੀਂ ਹੈ। ਹੁਣ ਇਹਨੂੰ ਆਪਾਂ ਰੈਸਟ ਤੇ ਰੱਖ ਦੇਵਾਂਗੇ ਢੱਕ ਕੇ। ਇੰਨੇ ਨੂੰ ਆਪਾਂ ਚਾਸ਼ਨੀ ਤਿਆਰ ਕਰ ਲੈਂਦੇ ਆ।
ਦੇਖੋ, ਚਾਸ਼ਨੀ ਬਣਾਉਣ ਦੇ ਲਈ ਆਪਾਂ ਨੇ ਇੱਕ ਵੱਡਾ ਭਾਂਡਾ ਲੈ ਲਿਆ ਹੈ। ਇਹ ਡੂੰਘਾ ਜਿਹਾ ਹੋਣਾ ਚਾਹੀਦਾ ਹੈ, ਛੋਟਾ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਹੁਣ ਆਪਾਂ ਇੱਕ ਕੌਲੀ ਆਪਾਂ ਆਟਾ ਲਿਆ ਸੀ, ਉਸੇ ਕੌਲੀ ਦੇ ਨਾਲ ਆਪਾਂ 1.5 ਕੌਲੀਆਂ ਖੰਡ ਦੀਆਂ ਲੈ ਲਵਾਂਗੇ। ਦੇਖੋ ਜੀ, ਆਪਾਂ 1.5 ਕੌਲੀਆਂ ਖੰਡ ਦੀਆਂ ਲਈਆਂ ਨੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਪਾਣੀ। ਉਹੀ ਕੌਲੀ ਦੇ ਨਾਲ ਆਪਾਂ ਨਾਪਿਆ ਜੀ, ਇੱਕ ਕੌਲੀ ਆਪਾਂ ਇਹਦੇ ਵਿੱਚ ਪਾਣੀ ਪਾ ਲਿਆ ਏ। ਇੱਕ ਆਪਾਂ ਇਲਾਇਚੀ ਪਾ ਦੇਵਾਂਗੇ ਇਦਾਂ ਖੋਲ ਕੇ ਫਲੇਵਰ ਦੇ ਲਈ। ਇੱਥੇ ਆਪਾਂ ਲਿਆ ਏ ਫੂਡ ਕਲਰ, ਬਿਲਕੁਲ ਥੋੜਾ ਜਿਹਾ ਫੂਡ ਕਲਰ ਪਾਣਾ ਆਪਾਂ ਇਹਦੇ ਵਿੱਚ। ਦੇਖੋ, ਆਪਾਂ ਨੇ ਪਤੀਲਾ ਗੈਸ ਦੇ ਉੱਤੇ ਰੱਖ ਦਿੱਤਾ ਹੈ। ਹੁਣ ਆਪਾਂ ਚੀਨੀ ਨੂੰ ਮੈਲਟ ਹੋਣ ਦੇਵਾਂਗੇ। ਇੱਥੇ ਆਪਾਂ ਨੇ ਕੋਈ ਇੱਕ ਤਾਰ ਦੀ ਚਾਸ਼ਣੀ ਨਹੀਂ ਬਣਾਣੀ ਹੈਗੀ। ਜਦੋਂ ਚਾਸ਼ਣੀ ਚਿਪਚਿਪੀ ਜੀ ਹੋ ਗਈ ਆ, ਉਦੋਂ ਆਪਾਂ ਨੇ ਗੈਸ ਬੰਦ ਕਰ ਦੇਣਾ ਹੈ ਜੀ। ਬਸ ਅੱਧੀ ਤਾਰ ਦੀ ਚਾਸ਼ਣੀ ਚਾਹੀਦੀ ਆਪਾਂ ਨੂੰ, ਮਤਲਬ ਪੂਰੀ ਤਾਰ ਦੀ ਚਾਸ਼ਣੀ ਨਹੀਂ ਚਾਹੀਦੀ। ਬਾਕੀ ਮੈਂ ਤੁਹਾਨੂੰ ਅੱਗੇ ਦਿਖਾਉਣੀ ਆ। ਦੇਖੋ, ਇੱਧਰ ਖੰਡ ਮੈਲਟ ਹੋ ਗਈ ਆ। ਇਹਦੇ ਵਿੱਚ ਨਾ ਆਪਾਂ ਇੱਕ ਛੋਟਾ ਜਿਹਾ ਮੇਰੇ ਕੋਲ ਨਿੰਬੂ ਪਿਆ ਸੀ ਸੁੱਕਿਆ ਜਿਹਾ ਉੱਦਾਂ ਤਾਂ, ਪਰ ਇਹ ਜੇ ਤੁਹਾਡੇ ਕੋਲ ਵੱਡਾ ਹੈਗਾ ਤਾਂ ਤੁਸੀਂ ਅੱਧਾ ਪੀਸ ਇਹਦੇ ਵਿੱਚ ਪਾ ਦਿਓ। ਇਹਦੇ ਨਾਲ ਕੀ ਹੈ ਨਾ, ਚਾਸ਼ਣੀ ਜੰਮੂਗੀ ਨਹੀਂ ਗਾੜੀ ਹੋਣ ਤੋਂ ਬਾਅਦ। ਤੇ ਆਪਾਂ ਇਹਦੇ ਵਿੱਚ ਨਿੰਬੂ ਦਾ ਟੁਕੜਾ ਇਦਾਂ ਹੀ ਸਿੱਟ ਦੇਣਾ ਹੈ। ਇੱਧਰ ਮੈਂ ਘਿਓ ਦਾ ਖਾਲੀ ਪੈਕਟ ਲਿਆ ਹੈ। ਦੇਖੋ, ਇਹ ਨਾ ਆਪਾਂ ਨੇ ਜਿਹੜਾ ਵੀ ਕਾਗਜ਼ ਜਾਂ ਕੁਝ ਵੀ ਵਰਤਣਾ, ਇਹ ਥੋੜਾ ਜਿਹਾ ਹਾਰਡ ਹੋਣਾ ਚਾਹੀਦਾ ਹੈ। ਤੁਸੀਂ ਦਾਲਾਂ ਵਾਲਾ ਪੈਕਟ ਵੀ ਲੈ ਸਕਦੇ ਹੋ, ਦੁੱਧ ਵਾਲਾ ਪੈਕਟ ਵੀ ਲੈ ਸਕਦੇ ਹੋ। ਮੇਰੇ ਕੋਲ ਇਹ ਸੀਗਾ, ਮੈਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਪਾਣੀ ਨਾਲ ਧੋ ਕੇ ਰੱਖ ਲਿਆ ਸੀ। ਤੇ ਦੇਖੋ, ਇਹ ਆਪਾਂ ਲੈ ਲਿਆ ਏ। ਇਹਨੂੰ ਹੁਣ ਆਪਾਂ ਇੱਕ ਗਲਾਸ ਦੇ ਵਿੱਚ ਫਿੱਟ ਕਰ ਲਵਾਂਗੇ। ਦੇਖੋ, ਇਦਾਂ ਇਹਨੂੰ ਮੈਂ ਇੱਕ ਗਲਾਸ ਵਿੱਚ ਫਿੱਟ ਕਰ ਲਿਆ। ਇਹਦੇ ਵਿੱਚ ਹੁਣ ਆਪਾਂ ਘੋਲ ਪਾ ਦੇਵਾਂਗੇ। ਘੋਲ ਨੂੰ ਨਾ ਇੱਕ ਵਾਰੀ ਆਪਾਂ ਦੁਬਾਰਾ ਚਮਚ ਨਾਲ ਘੋਲ ਲਵਾਂਗੇ। ਇਸ ਤਰ੍ਹਾਂ ਦਾ ਹੀ ਘੋਲ ਆਪਣਾ ਹੋਣਾ ਚਾਹੀਦਾ ਹੈ ਜੀ। ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾ ਲਵਾਂਗੇ। ਜਿੰਨਾ ਕਿ ਇੱਕ ਵਾਰੀ ਵਿੱਚ ਆਊਗਾ, ਆਪਾਂ ਓਨਾ ਕੁ ਪਾ ਲਵਾਂਗੇ। ਦੇਖੋ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਢ ਕੇ ਇਹਦੇ ਉੱਤੇ ਆਪਾਂ ਰਬੜ ਚੜਾ ਲਵਾਂਗੇ। ਰਬੜ ਦੇ ਨਾਲ ਇਹਨੂੰ ਆਪਾਂ ਉੱਪਰੋਂ ਦੀ ਬੰਦ ਕਰ ਦੇਵਾਂਗੇ ਚੰਗੀ ਤਰ੍ਹਾਂ। ਇਦਾਂ ਆਪਾਂ ਨੇ ਇਹਦੀ ਕੋਨ ਬਣਾ ਲੈਣੀ ਆ। ਦੇਖੋ, ਇੱਧਰ ਚਾਸ਼ਣੀ ਵੀ ਆਪਣੀ ਪੱਕ ਚੁੱਕੀ ਹੈ। ਹੁਣ ਇਹਨੂੰ ਆਪਾਂ ਚੈੱਕ ਕਰ ਲਵਾਂਗੇ ਹੱਥ ਉੱਤੇ ਲਗਾ ਕੇ। ਦੇਖੋ ਜੀ, ਚਾਸ਼ਣੀ ਆਪਣੀ ਬਣ ਕੇ ਤਿਆਰ ਆ। ਤੁਸੀਂ ਕਿੱਦਾਂ ਦੇਖਣਾ ਹੈ ਵੀ ਚਾਸ਼ਣੀ ਜਲੇਬੀਆਂ ਦੇ ਲਈ ਬਿਲਕੁਲ ਪਰਫੈਕਟ ਆ ਨਾ, ਤੁਸੀਂ ਹੱਥ ਉੱਤੇ ਲਗਾ ਲੈਣਾ ਹੈ। ਮੈਂ ਤਾਂ ਇਦਾਂ ਥੋੜੇ ਜਿਹੇ ਹੱਥ ਉੱਤੇ ਲਗਾ ਲਈ ਹੈ ਚਾਸ਼ਣੀ। ਇਦਾਂ ਆਪਾਂ ਨੇ ਨਾ ਹੱਥ ਉੱਤੇ ਮਲ ਕੇ ਦੇਖਣਾ ਹੈ। ਇਦਾਂ ਦੇਖੋ, ਤਾਰ ਟੁੱਟ ਰਹੀ ਹੈ ਨਾ, ਮਤਲਬ ਕਿ ਚਾਸ਼ਣੀ ਜਿਹੜੀ ਜਲੇਬੀਆਂ ਲਈ ਬਣ ਕੇ ਬਿਲਕੁਲ ਤਿਆਰ ਆ। ਇੱਕ ਤਾਰ ਦੀ ਚਾਸ਼ਣੀ ਨਹੀਂ ਆਪਾਂ ਨੂੰ ਚਾਹੀਦੀ, ਆਪਾਂ ਨੂੰ ਇਦਾਂ ਜਿਹੜੀ ਟੁੱਟ ਰਹੀ ਹੈ ਤਾਰ, ਇਦਾਂ ਦੀ ਹੀ ਚਾਹੀਦੀ ਹੈ। ਹੁਣ ਆਪਾਂ ਇੱਥੇ ਗੈਸ ਬੰਦ ਕਰ ਦਿੱਤਾ ਹੈ ਜੀ।
ਚਾਸ਼ਨੀ ਆਪਾਂ ਉਤਾਰ ਕੇ ਪਰੇ ਰੱਖ ਦਿੱਤੀ ਹੈ ਤੇ ਪੈਨ ਤੇ ਇੱਕ ਪੈਨ ਲਿਆ ਆਪਾਂ ਨੇ, ਪੈਨ ਦੇ ਵਿੱਚ ਆਪਾਂ ਘਿਓ ਪਾ ਕੇ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ ਜੀ। ਦੇਖੋ, ਪੈਨ ਨਾ ਫਲੈਟ ਹੋਣਾ ਚਾਹੀਦਾ ਹੈ, ਜੇ ਜ਼ਿਆਦਾ ਫਲੈਟ ਹੈਗਾ ਤਾਂ ਠੀਕ ਹੈ, ਨਹੀਂ ਇੱਦਾਂ ਤੁਸੀਂ ਫਰਾਈਂਗ ਪੈਨ ਲੈ ਲੈਣਾ, ਇਹਦੇ ਵਿੱਚ ਤੁਸੀਂ ਘਿਓ ਗਰਮ ਹੋਣ ਦੇ ਲਈ ਰੱਖ ਦੇਣਾ ਹੈ। ਘਿਓ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲੈਣਾ ਹੈ ਆਪਾਂ ਨੇ। ਦੇਖੋ, ਇੱਧਰ ਘਿਓ ਚੰਗੀ ਤਰ੍ਹਾਂ ਦੇ ਨਾਲ ਹੋ ਚੁੱਕਿਆ ਹੈ ਗਰਮ। ਹੁਣ ਇਹਨੂੰ ਆਪਾਂ ਇੱਧਰੋਂ ਕੱਟ ਲਵਾਂਗੇ। ਇੱਧਰ ਦੇਖੋ ਜੀ, ਘਿਓ ਹੋ ਚੁੱਕਿਆ ਹੈ ਚੰਗੀ ਤਰ੍ਹਾਂ ਦੇ ਨਾਲ ਗਰਮ। ਹੁਣ ਆਪਾਂ ਇਹਦੇ ਵਿੱਚ ਜਲੇਬੀਆਂ ਬਣਾਵਾਂਗੇ। ਦੇਖੋ, ਸ਼ੇਪ ਤਾਂ ਮੈਨੂੰ ਬਣਾਉਣੀ ਨਹੀਂ ਆਉਂਦੀ ਚੰਗੀ ਤਰ੍ਹਾਂ ਦੇ ਨਾਲ, ਪਰ ਨਾ ਜਿਹੜਾ ਸਵਾਦ ਹੋਊਗਾ ਉਹ ਬਿਲਕੁਲ ਹਲਵਾਈ ਦੀ ਤਰ੍ਹਾਂ ਹੀ ਹੋਊਗਾ। ਜਿੱਦਾਂ ਦੀਆਂ ਹਲਵਾਈ ਦੀਆਂ ਜਲੇਬੀਆਂ ਬਣਾਈਆਂ ਹੁੰਦੀਆਂ ਨੇ, ਉਦਾਂ ਦਾ ਹੀ ਸਵਾਦ ਬਿਲਕੁਲ ਹੋਊਗਾ ਜੀ। ਤੇਲ ਨਾ ਜਿਹੜਾ ਇਹ ਆਪਾਂ ਨੇ ਲਿਆ ਹੈ ਘਿਓ ਗਰਮ ਚੰਗੀ ਤਰ੍ਹਾਂ ਦੇ ਨਾਲ ਹੋਣਾ ਚਾਹੀਦਾ, ਬਿਲਕੁਲ ਵੀ ਠੰਡਾ ਨਹੀਂ ਹੋਣਾ ਚਾਹੀਦਾ ਇਹ, ਫਿਰ ਜਲੇਬੀ ਵਧੀਆ ਨਹੀਂ ਬਣ ਕੇ ਤਿਆਰ ਹੋਊਗੀ। ਅਗਰ ਘਿਓ ਗਰਮ ਹੋਊਗਾ ਚੰਗੀ ਤਰ੍ਹਾਂ ਤਾਂ ਜਲੇਬੀ ਵਧੀਆ ਬਣ ਕੇ ਤਿਆਰ ਹੋਊਗੀ। ਦੇਖੋ, ਆਪਾਂ ਨੇ ਇਹਨਾਂ ਨੂੰ ਪਲਟ ਦੇਣਾ ਹੈ। ਬੜੀ ਆਸਾਨੀ ਦੇ ਨਾਲ ਬਹੁਤ ਜਲਦੀ ਜਲੇਬੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਇੱਦਾਂ ਆਪਾਂ ਨੇ ਨਾ ਇਹਨਾਂ ਨੂੰ ਪਲਟ ਕੇ ਬਸ ਇੰਨਾ ਕੁ ਇੱਧਰ ਤੇ ਸੇਕਣਾ ਹੈ। ਦੇਖੋ, ਬਹੁਤ ਕੁਰਕਰੀ ਜਲੇਬੀ ਬਣ ਕੇ ਤਿਆਰ ਹੋ ਜਾਣੀ ਹੈ ਇਹ। ਦੇਖੋ ਜੀ, ਜਿਹੜੀਆਂ ਆਹ ਵਾਲੀਆਂ ਨੇ ਹੁਣ ਇਹਨਾਂ ਨੂੰ ਆਪਾਂ ਪਾ ਦੇਵਾਂਗੇ ਚਾਸ਼ਨੀ ਦੇ ਵਿੱਚ। ਇੱਧਰੋਂ ਕੱਢਦੀ ਸਾਰ ਨਾਲ ਲੱਗਦੀਆਂ ਹੀ ਚਾਸ਼ਨੀ ਵਿੱਚ ਪਾਣੀਆਂ ਨੇ। ਇੱਥੇ ਆਪਾਂ ਸੇਕ ਘੱਟ ਕਰ ਦੇਵਾਂਗੇ। ਜਲੇਬੀਆਂ ਨੂੰ ਚਾਸ਼ਨੀ ਦੇ ਵਿੱਚ ਡੋਬਣ ਤੋਂ ਬਾਅਦ ਇੱਦਾਂ ਇਹਨਾਂ ਨੂੰ ਆਪਾਂ ਨੇ ਉੱਪਰ ਤੇ ਚਾਸ਼ਨੀ ਪਾ ਦੇਣੀ ਹੈ ਤੇ ਚਮਚ ਨਾਲ ਇੱਦਾਂ ਆਪਾਂ ਨੇ ਨਾ 5 ਸਕਿੰਟ ਇੱਦਾਂ ਕਰਨਾ ਹੈ ਜੀ। ਦੇਖੋ, ਚਾਸ਼ਨੀ 'ਚ ਜਲੇਬੀਆਂ ਚੰਗੀ ਤਰ੍ਹਾਂ ਦੇ ਨਾਲ ਡੁੱਬ ਜਾਣਗੀਆਂ ਔਰ ਬਹੁਤ ਵਧੀਆ ਇਹਨਾਂ ਵਿੱਚ ਜਿਹੜੀ ਜੂਸੀ ਜਿਹੀ ਜਲੇਬੀ ਬਣ ਕੇ ਤਿਆਰ ਹੋਣਗੀਆਂ। ਚਾਸ਼ਨੀ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਰਚ ਜਾਵੇਗੀ ਤੇ ਇਹਨਾਂ ਨੂੰ ਆਪਾਂ ਹੁਣ ਕੱਢ ਲਵਾਂਗੇ। ਦੇਖੋ, ਜਲੇਬੀਆਂ ਨੂੰ ਕੱਢਣ ਤੋਂ ਬਾਅਦ ਮੈਂ ਇੱਕ ਛਾਨਣੀ 'ਚ ਪਾ ਕੇ ਇੱਦਾਂ ਰੱਖ ਦਿੱਤਾ ਹੈ। ਇਹਦੇ ਵਿੱਚ ਜੋ ਵੀ ਐਕਸਟਰਾ ਚਾਸ਼ਣੀ ਹੋਊਗੀ ਉਹ ਨਿਕਲ ਜੂਗੀ। ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਲੇਟ ਵਿੱਚ ਕੱਢਾਂਗੇ। ਇਸੇ ਤਰੀਕੇ ਦੇ ਨਾਲ ਮੈਂ ਜਿਹੜੀਆਂ ਬਾਕੀ ਦੀਆਂ ਜਲੇਬੀਆਂ ਨੇ ਉਹ ਵੀ ਬਣਾ ਕੇ ਤਿਆਰ ਕਰ ਲਵਾਂਗੀ। ਦੇਖੋ ਜੀ, ਆਪਾਂ ਨੇ ਬਾਕੀ ਦੀਆਂ ਵੀ ਇਦਾਂ ਹੀ ਬਣਾ ਕੇ ਤਿਆਰ ਕਰ ਲੈਣੀਆਂ ਨੇ। ਵੀਡੀਓ ਨੂੰ ਬਹੁਤਾ ਲੰਬਾ ਨਾ ਲਿਜਾਂਦੇ ਹੋਏ ਆਪਾਂ ਤੁਹਾਨੂੰ ਸਾਰੀਆਂ ਜਲੇਬੀਆਂ ਬਣਨ ਤੋਂ ਬਾਅਦ ਮਿਲਦੇ ਹਾਂ। ਸੇਮ ਪ੍ਰੋਸੈਸ ਰਹੂਗਾ ਜੀ। ਇਹਨਾਂ ਨੂੰ ਤਲਣ ਤੋਂ ਬਾਅਦ ਚਾਸ਼ਨੀ 'ਚ ਪਾ ਦੇਣੀਆਂ ਇਹ 5 ਸਕਿੰਟ ਆਪਾਂ ਡੁਬੋ ਕੇ ਰੱਖਣੀ ਹੈ। 5 ਸਕਿੰਟ ਦੇ ਵਿੱਚ ਚਾਸ਼ਨੀ ਜਲੇਬੀਆਂ ਚੰਗੀ ਤਰ੍ਹਾਂ ਦੇ ਨਾਲ ਚੂਸ ਲੈਂਦੀਆਂ ਨੇ ਔਰ ਫਿਰ ਆਪਾਂ ਤੁਹਾਨੂੰ ਸਾਰੀਆਂ ਜਲੇਬੀਆਂ ਬਣਨ ਤੋਂ ਬਾਅਦ ਮਿਲਦੇ ਹਾਂ।
ਦੇਖੋ ਜੀ, ਇੱਥੇ ਜਲੇਬੀਆਂ ਹੋ ਚੁੱਕੀਆਂ ਏ ਬਣ ਕੇ ਤਿਆਰ ਤੇ ਜਲੇਬੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਏ। ਕਣਕ ਦੇ ਆਟੇ ਤੋਂ ਆਪਾਂ ਨੇ ਬਿਲਕੁਲ ਬਾਜ਼ਾਰ ਵਰਗੀਆਂ ਜਲੇਬੀਆਂ ਬਣਾ ਕੇ ਤਿਆਰ ਕੀਤੀਆਂ ਨੇ। ਕਿਸੇ ਕਿਸੇ ਜਲੇਬੀ ਦੀ ਸ਼ੇਪ ਦੇਖੋ ਬਹੁਤ ਵਧੀਆ ਆਈ ਆ ਔਰ ਕਿਸੇ ਕਿਸੇ ਦੀ ਨਹੀਂ ਆਈ ਹੈਗੀ। ਦੇਖੋ, ਹਰ ਕੰਮ ਵਿੱਚ ਕੋਈ ਵੀ ਪਰਫੈਕਟ ਨਹੀਂ ਹੁੰਦਾ, ਕੰਮ ਆਪਾਂ ਨੂੰ ਸਿੱਖਣ ਤੋਂ ਬਾਅਦ ਹੀ ਆਉਂਦੇ ਹੁੰਦੇ ਆ। ਸੋ ਜਲੇਬੀਆਂ ਦਾ ਜਿਹੜਾ ਸਵਾਦ ਹੈ ਬਿਲਕੁਲ ਹੈਗਾ ਹੈ ਜੀ ਬਾਜ਼ਾਰ ਵਰਗਾ ਔਰ ਇਹਨਾਂ ਨੂੰ ਆਪਾਂ ਕਣਕ ਦੇ ਆਟੇ ਤੋਂ ਬੜੀ ਆਸਾਨੀ ਦੇ ਨਾਲ ਘਰ ਵਿੱਚ ਤਿਆਰ ਕੀਤਾ ਹੈ। ਤੁਸੀਂ ਵੀ ਜੇ ਤੁਹਾਡਾ ਮਿੱਠਾ ਖਾਣ ਦਾ ਮਨ ਕਰਦਾ ਹੈ, ਝਟਪਟ ਤੁਸੀਂ ਇਦਾਂ ਕਣਕ ਦੇ ਆਟੇ ਤੋਂ ਜਲੇਬੀ ਤਿਆਰ ਕਰ ਸਕਦੇ ਹੋ। ਬਹੁਤ ਹੀ ਰਸੀਲੀ ਜਲੇਬੀ ਬਣ ਕੇ ਤਿਆਰ ਹੋਈ ਹੈ। ਤੁਹਾਨੂੰ ਮੈਂ ਇੱਕ ਜਲੇਬੀ ਤੋੜ ਕੇ ਵੀ ਦਿਖਾਉਣੀ ਆ। ਬਹੁਤ ਹੀ ਕੁਰਕਰੀ ਜਲੇਬੀ ਬਣ ਕੇ ਤਿਆਰ ਹੋਈ ਹੈ ਜੀ। ਦੇਖੋ, ਇਹਦੇ ਜਿਹੜੀ ਚਾਸ਼ਣੀ ਆ ਅੰਦਰ ਤੱਕ ਗਈ ਹੋਈ ਹੈ, ਬਿਲਕੁਲ ਜੂਸੀ ਜਲੇਬੀ ਬਣ ਕੇ ਤਿਆਰ ਹੋਈ ਹੈ ਜੀ। ਇਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਆ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।